ਕਿਸ ਨੇ ਬਿਆਨ ਦਿੱਤਾ ਵੀ ਉਹ ਹਰੀ ਜਿਹੜਾ ਹਰ ਮੰਦਰ ਹੈ ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ ਅਭਿਸ਼ੇਕ ਕਰਾਂਗੇ ਜਲਦੀ ਮੰਦਰ ਬਣਾਵਾਂਗੇ ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀ ਰਾਜਾ ਕੋਈ ਗੱਲ ਨਹੀਂ ਆਪਾਂ ਕਿਹੜਾ ਕਹਿੰਦੇ ਆਓ ਜੀ ਸਦਕੇ ਆਓ ਪਰ ਇੱਕ ਗੱਲ ਯਾਦ ਰੱਖੀ ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜਿਆ ਉਹਨੂੰ ਨੇ ਪੈਰ ਪਾਣ ਦਿੱਤਾ ਅੰਦਰ ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਪੁੰਨ ਪੁੰਨ ਮਾਰਿਆ ਉਹ ਇੱਥੇ ਤੇ ਬਿੰਤਾ ਬੁੱੱਜੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ ਉਹ ਬਗੇਸ਼ਰ ਵਾਲਿਆ ਬਾਬਿਆ ਅੱਜ ਨੋਟ ਕਰ ਲੈ ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ ਟਕਰਾਂਗੇ ਤੈਨੂੰ ਵੀ ਭਾਵੇਂ ਕਿੱਦਾਂ ਤੈਨੂੰ ਗੱਡੀ ਜਿਹਦਾ ਇਹ ਚੜਾਵਾਂਗੇ ਜ਼ਰੂਰ ਤੈਨੂੰ ਆਹ ਤੇ ਸਹੀ ਤੂੰ ਆਹ ਤੇ ਸਹੀ ਤੂੰ ਵਰ ਤੇ ਸਹੀ ਮੂੰਹ ਤੇ ਕਰ ਹਰਮੰਦਰ ਸਾਹਿਬ ਨੂੰ ਮੈਂ ਆਪਣੇ ਪਿਆਰ ਦਾ ਪੁੱਤ ਨਹੀਂ ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ ਉਹ ਬਗੇਸ਼ਰ ਧਾਮ ਵਾਲੇ ਬਾਬਿਆ ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ ਮੈਂ ਕਹਿੰਨਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ ਚੱਲ ਛੱਡ ਅੰਮ੍ਰਿਤਸਰ ਸਾਹਿਬ ਤੂੰ ਪੰਜਾਬ ਵੜ ਕੇ ਵਿਖਾ ਦੇ ਬੋਲੇ ਹਰਮੰਦਰ ਸੁਬਾਨ ਅੱਲਾਹ ਉੱਥੇ ਵੜਨਾ ਇਹਨਾਂ ਨੇ ਉੱਥੇ ਵੜਨਾ ਉਹ ਅਸੀਂ ਤੇ ਤੇਰਾ ਗੁਰਬਚਨ ਨਿਰੰਕਾਰੀ ਸਾਧ ਉਹ ਦਹਾ ਉਥੇ ਘਰ ਜਾ ਕੇ ਉਹਦੇ ਠੋਕਿਆ ਕੌਣ ਹੋ ਤੁਸੀਂ ਕੌਣ ਕਿਸੇ ਨੇ ਬਿਆਨ ਦਿੱਤਾ ਵੀ ਉਹ ਹਰੀ ਜਿਹੜਾ ਹਰ ਮੰਦਰ ਹੈ ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ ਅਭਿਸ਼ੇਕ ਕਰਾਂਗੇ ਜਲਦੀ ਮੰਦਰ ਬਣਾਵਾਂਗੇ ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀ ਰਾਜਾ ਕੋਈ ਗੱਲ ਨਹੀਂ ਆਪਾਂ ਕਿਹੜਾ ਕਹਿੰਦੇ ਆ ਆਓ ਜੀ ਸਦਕੇ ਆਓ ਪਰ ਇੱਕ ਗੱਲ ਯਾਦ ਰੱਖੀ ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚੜ੍ਹਿਆ ਉਹਨੂੰ ਨੇ ਪੈਰ ਪਾਣ ਦਿੱਤਾ ਅੰਦਰ ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਪੁੰਨ ਪੁੰਨ ਮਾਰਿਆ ਉਹ ਇੱਥੇ ਤੇ ਬਿੰਤਾ ਬੁੱੱਜੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ ਉਹ ਬਗੇਸ਼ਰ ਵਾਲਿਆ ਬਾਬਿਆ ਅੱਜ ਨੋਟ ਕਰ ਲੈ ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ ਟੱਕਰਾਂਗੇ ਤੈਨੂੰ ਵੀ ਭਾਵੇਂ ਕਿੱਦਾਂ ਤੈਨੂੰ ਗੱਡੀ ਜਿਹਦਾ ਇਹ ਚੜਾਵਾਂਗੇ ਜ਼ਰੂਰ ਤੈਨੂੰ ਆਹ ਤੇ ਸਹੀ ਤੂੰ ਆਹ ਤੇ ਸਹੀ ਤੂੰ ਵਰ ਤੇ ਸਹੀ ਮੂਤ ਕਰ ਹਰਮੰਦਰ ਸਾਹਿਬ ਨੂੰ ਮੈਂ ਆਪਣੇ ਪਿਆਰੇ ਪੁੱਤ ਨੂੰ ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ ਓ ਬਗੇਸ਼ਰ ਤਾਂ ਮਲੇ ਬਾਬਿਆ ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ ਮੈਂ ਕਹਿੰਨਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ ਚੱਲ ਛੱਡ ਅੰਮ੍ਰਿਤਸਰ ਸਾਹਿਬ ਤੂੰ ਪੰਜਾਬ ਵੜ ਕੇ ਵਿਖਾ ਦੇ ਬੋਲੇ ਹਰਮੰਦਰ ਸੁਬਾਨ ਅੱਲਾਹ ਉੱਥੇ ਵੜਨਾ ਇਹਨਾਂ ਨੇ ਉੱਥੇ ਵੜਨਾ ਹੈ ਉਹ ਅਸੀਂ ਤੇ ਤੇਰਾ ਘਰ ਬਚਨਾ ਨਿਰੰਕਾਰੀ ਸਾਧ ਉਹ ਦਹਾ ਉਥੇ ਘਰ ਜਾ ਕੇ ਉਹਦੇ ਠੋਕਿਆ ਕੌਣ ਹੋ ਤੁਸੀਂ ਕੌਣ ਕਿਸੇ ਨੇ ਬਿਆਨ ਦਿੱਤਾ ਵੀ ਉਹ ਹਰੀ ਜਿਹੜਾ ਹਰ ਮੰਦਰ ਹੈ ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ ਅਭਿਸ਼ੇਕ ਕਰਾਂਗੇ ਜਲਦੀ ਮੰਦਰ ਬਣਾਵਾਂਗੇ ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀ ਰਾਜਾ ਕੋਈ ਗੱਲ ਨਹੀਂ ਆਪਾਂ ਕਿਹੜਾ ਕਹਿੰਦੇ ਆ ਆਓ ਜੀ ਸਦਕੇ ਆਓ ਪਰ ਇੱਕ ਗੱਲ ਯਾਦ ਰੱਖੀ ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚੜਿਆ ਉਹਨੂੰ ਨੇ ਪੈਰ ਪਾਣ ਦਿੱਤਾ ਅੰਦਰ ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਪੰਨ ਪੰਨ ਮਾਰਿਆ ਉਹ ਇੱਥੇ ਤੇ ਬਿੰਤਾ ਬੁੱੱਜਲ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ ਉਹ ਬਗੇਸ਼ਰ ਵਾਲਿਆ ਬਾਬਿਆ ਅੱਜ ਨੋਟ ਕਰ ਲੈ ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ ਟਕਰਾਂਗੇ ਤੈਨੂੰ ਵੀ ਭਾਵੇਂ ਕਿੱਦਾਂ ਤੈਨੂੰ ਗੱਡੀ ਜਿਹਦਾ ਇਹ ਚੜਾਵਾਂਗੇ ਜ਼ਰੂਰ ਤੈਨੂੰ ਆਹ ਤੇ ਸਹੀ ਤੂੰ ਆ ਤੇ ਸਹੀ ਤੂੰ ਵਰਦੇ ਸਹੀ ਮੂੰਹ ਤੇ ਕਰ ਹਰਮੰਦਰ ਸਾਹਿਬ ਨੂੰ ਮੈਂ ਆਪਣੇ ਪਿਓ ਦਾ ਪੁੱਤ ਨਹੀਂ ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ ਓ ਬਗੇਸ਼ਰ ਧਾਮ ਵਾਲੇ ਬਾਬਿਆ ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ ਮੈਂ ਕਹਿੰਨਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ ਚੱਲ ਛੱਡ ਅੰਮ੍ਰਿਤਸਰ ਸਾਹਿਬ ਤੂੰ ਪੰਜਾਬ ਵੜ ਕੇ ਵਿਖਾ ਦੇ ਬੋਲੇ ਸੋ ਨਿਹਾਲ ਹਰਮੰਦਰ ਉੱਥੇ ਵੜਨਾ ਇਹਨਾਂ ਨੇ ਉੱਥੇ ਵੜਨਾ ਉਹ ਅਸੀਂ ਤੇ ਤੇਰਾ ਘਰ ਬਚਨਾ ਨਿਰੰਕਾਰੀ ਸਾਧ ਉਹ ਦਹਾ ਉਥੇ ਘਰ ਜਾ ਕੇ ਉਹਦੇ ਠੋਕਿਆ ਕੌਣ ਹੋ ਤੁਸੀਂ ਕੌਣ